ਹਾਂਜੀ, ਮੇਰੀ ਭੈਣ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਪਾਕਿਸਤਾਨੀ ਸਲਵਾਰ ਦੀ ਕਟਿੰਗ ਬਾਰੇ ਦੱਸਾਂਗੇ ਤੇ ਮੇਰੀਆਂ ਭੈਣਾਂ ਦੇ ਕਮੈਂਟ ਆਈ ਜਾਂਦੇ ਵੀ ਤੁਸੀਂ ਸਾਨੂੰ ਪਾਕਿਸਤਾਨੀ ਸਲਵਾਰ ਦੀ ਕਟਿੰਗ ਦੱਸੋ, ਤੇ ਜਿਹੜੀ ਕਿ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਕਟਿੰਗ ਦੱਸਾਂਗੇ। ਠੀਕ ਹੈ ਜੀ। ਦੇਖੋ, ਸਭ ਤੋਂ ਪਹਿਲਾਂ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਫੋਲਡਿੰਗ ਕਰ ਲੈਣਾ, ਇਸ ਤਰ੍ਹਾਂ ਕੰਨੀ ਲੋਟ। ਠੀਕ ਹੈ ਜੀ। ਇਸ ਤਰੀਕੇ ਨਾਲ ਇਹਨਾਂ ਆਪਾਂ ਕੱਪੜੇ ਨੂੰ ਫੋਲਡਿੰਗ ਕਰ ਲਿਆ। ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਫੋਲਡਿੰਗ ਹੋਰ ਕਰਾਂਗੇ ਆਪਾਂ ਇਸ ਤਰੀਕੇ ਨਾਲ। ਠੀਕ ਹੈ ਜੀ। ਬਹੁਤ ਹੀ ਆਸਾਨ ਤਰੀਕਾ ਹੈਗਾ ਇਹ ਸਲਵਾਰ ਕੱਟਣ ਦਾ। ਤੇ ਇਹਦੇ ਵਿੱਚ ਜੀ ਆਪਣੇ ਗੋਡਿਆਂ ਦੀ ਤੇ ਕੁੰਦਿਆਂ ਦੀ ਅਲੱਗ ਕਟਿੰਗ ਨਹੀਂ ਹੋਣੀ ਹੈ। ਇਸ ਸਲਵਾਰ ਵਿੱਚ ਕੁੰਦੇ ਤੇ ਪੌਂਚੇ ਇਕੱਠੇ ਹੀ ਹੋਣਗੇ, ਗੋਡਿਆਂ ਦਾ ਕੱਪੜਾ ਤੇ ਕੁੰਦਿਆਂ ਦਾ ਕੱਪੜਾ ਇਕੱਠਾ ਹੋਊਗਾ ਜੀ, ਅਲੱਗ-ਅਲੱਗ ਨਹੀਂ ਕਟਿੰਗ ਹੋਊਗਾ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਇੱਥੋਂ ਕੱਪੜਾ ਬਰਾਬਰ ਕਰ ਲੈਣਾ। ਖੁੱਲੇ ਵਾਲਾ ਪਾਸਾ ਇੱਧਰਲੀ ਸਾਈਡ ਹੈ ਤੇ ਬੰਦ ਵਾਲਾ ਪਾਸਾ ਮੇਰੀ ਸਾਈਡ ਹੈ। ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਇਹਦੀ ਲੰਬਾਈ ਲਾਉਣੀ ਹੈ ਸਲਵਾਰ ਦੀ। ਜਿੰਨੀ ਵੀ ਤੁਹਾਡੀ ਸਲਵਾਰ ਦੀ ਲੰਬਾਈ ਹੈਗੀ ਆ, ਤੁਸੀਂ 3 ਇੰਚ ਐਕਸਟਰਾ ਇੰਚ ਟੇਪ ਇੱਥੇ ਰੱਖ ਦੇਣਾ ਇਸ ਤਰੀਕੇ ਨਾਲ। 3 ਇੰਚ ਇੰਚ ਟੇਪ ਖਾਲੀ ਰੱਖ ਦੇਣਾ। ਤੇ ਜੇ ਅਗਰ ਤੁਹਾਡੀ ਬੈਲਟ 4 ਇੰਚ ਦੀ ਤਿਆਰ ਹੈ, ਠੀਕ ਹੈ ਜੀ, ਤੇ ਇਸ ਤਰੀਕੇ ਨਾਲ ਜਿੰਨੀ ਆਪਣੀ ਪੂਰੀ ਲੰਬਾਈ ਤਿਆਰ ਹੈ ਉੱਥੇ ਆਪਾਂ ਨਿਸ਼ਾਨ ਲਾਵਾਂਗੇ। 36 ਇੰਚ ਸਲਵਾਰ ਦੀ ਆਪਣੀ ਲੰਬਾਈ ਪੂਰੀ ਤਿਆਰ ਹੈ ਤੇ ਆਪਾਂ 36 ਇੰਚ ਤੇ, ਹਾਂਜੀ, ਆਪਾਂ 3 ਇੰਚ ਇਸ ਤਰੀਕੇ ਨਾਲ ਖਾਲੀ ਇੰਚ ਟੇਪ ਰੱਖਾਂਗੇ। ਠੀਕ ਹੈ ਜੀ। ਅਗਰ ਤੁਹਾਡੀ ਬੈਲਟ 4 ਇੰਚ ਤਿਆਰ ਹੈ ਤੇ ਇਸ ਤੋਂ ਬਾਅਦ ਆਪਾਂ ਜਿੰਨੀ ਆਪਣੀ ਸਲਵਾਰ ਦੀ ਲੰਬਾਈ ਤਿਆਰ ਹੈ ਉੱਥੇ ਆਪਾਂ ਨਿਸ਼ਾਨ ਲਾਵਾਂਗੇ। ਠੀਕ ਹੈ ਜੀ। ਲੰਬਾਈ ਤਿਆਰ ਤੇ ਨਿਸ਼ਾਨ ਲਾਉਣਾ ਆਪਾਂ, ਜੇ ਤੁਸੀਂ ਇਸ ਤਰੀਕੇ ਨਾਲ ਸਲਵਾਰ ਦੀ ਕਟਿੰਗ ਕਰਨੀ ਆ। ਠੀਕ ਹੈ ਜੀ। ਤੇ ਇਧਰੋਂ ਵੀ ਆਪਾਂ ਪੂਰੀ ਲੰਬਾਈ ਲਾ ਲਾਂਗੇ, 3 ਇੰਚ ਇਸ ਤਰੀਕੇ ਨਾਲ ਐਕਸਟਰਾ ਇੰਚ ਟੇਪ ਰੱਖਾਂਗੇ। ਠੀਕ ਹੈ ਜੀ। ਤੇ ਪੂਰੀ ਤਿਆਰ ਸਲਵਾਰ ਤੇ ਆਪਾਂ ਨਿਸ਼ਾਨ ਲਾ ਲਾਂਗੇ ਇਸ ਤਰੀਕੇ ਨਾਲ। ਠੀਕ ਹੈ ਜੀ। ਤੇ ਆਪਾਂ ਸਿੱਧੀ ਲਾਈਨ ਲਾ ਦਿਆਂਗੇ ਇੱਕ ਇਸ ਤਰੀਕੇ ਨਾਲ। ਠੀਕ ਹੈ ਜੀ। ਸਾਰੀ ਸਲਵਾਰ ਦੀ ਆਪਾਂ ਲੰਬਾਈ ਲਾ ਲਈ ਆ ਇਹਦੀ। ਤੇ ਇਸ ਤੋਂ ਬਾਅਦ ਆਪਾਂ ਲਾਵਾਂਗੇ ਪੌਂਚੇ ਦਾ ਨਿਸ਼ਾਨ। ਜਿਹੜੀ ਪਾਕਿਸਤਾਨੀ ਸਲਵਾਰ ਹੁੰਦੀ ਹੈ, ਇਹਦਾ ਪੌਂਚਾ ਥੋੜਾ ਜਿਹਾ ਵੱਡਾ ਹੁੰਦਾ। ਠੀਕ ਹੈ ਜੀ। 7 ਇੰਚ ਪੌਂਚਾ ਇਹਦਾ ਤਿਆਰ ਹੈ। ਠੀਕ ਹੈ ਜੀ। ਤੇ 1 ਇੰਚ ਆਪਾਂ ਵੱਧ ਕੱਪੜਾ ਲਾਵਾਂਗੇ, ਜਿਹੜਾ ਕਿ ਆਪਣਾ ਸਿਲਾਈ 'ਚ ਆਊਗਾ ਇਸ ਤਰੀਕੇ ਨਾਲ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਇਧਰੋਂ ਲੈਣਾ ਆਸਨ। ਆਸਨ ਇਹਨਾਂ ਦਾ ਆਪਾਂ ਰੱਖਾਂਗੇ 10 ਇੰਚ। ਤੇ ਇਸ ਤੋਂ ਬਾਅਦ ਇਸ ਨਿਸ਼ਾਨ ਨੂੰ ਆਪਾਂ ਇਸ ਨਿਸ਼ਾਨ ਨਾਲ ਮਿਲਾਉਣਾ ਇਸ ਤਰੀਕੇ ਨਾਲ। ਇਹਦੀ ਜਿਹੜੀ ਕਾਟ ਆ ਸਿੱਧੀ ਪਊਗੀ। ਪਾਕਿਸਤਾਨੀ ਸਲਵਾਰ ਦੀ ਕਾਟ ਇਸ ਤਰੀਕੇ ਨਾਲ ਸਿੱਧੀ ਪੈਂਦੀ ਆ, ਜਿਹਦੇ ਨਾਲ ਕਿ ਆਪਣੀ ਸਲਵਾਰ ਥੱਲੇ ਤੋਂ ਖੁੱਲੀ ਖੁੱਲੀ ਬਣ ਜਾਂਦੀ ਆ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਇਹਦੇ ਉੱਪਰ ਆਪਾਂ 1 ਇੰਚ ਦੀ ਕਾਟ ਪਾਵਾਂਗੇ। ਠੀਕ ਹੈ ਜੀ, ਜਿਹਦੇ ਨਾਲ ਕਿ ਆਪਣੀ ਸਲਵਾਰ ਥੱਲੇ ਨੂੰ ਨਾ ਡਿੱਗੂਗੀ ਤੇ ਖੜੀ ਖੜੀ ਰਹੂਗੀ ਤਾਂ ਨੂੰ ਇਸ ਤਰੀਕੇ ਨਾਲ।
ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਕਰ ਦਾਂਗੇ ਕਟਿੰਗ। ਸਭ ਤੋਂ ਪਹਿਲਾਂ ਇੱਥੋਂ ਕਟਿੰਗ ਕਰਾਂਗੇ ਇਸ ਤਰੀਕੇ ਨਾਲ ਆਪਾਂ। ਇਹ ਜਿਹੜੀ ਆਪਾਂ ਢਾਲ ਪਾਈ ਹੈ ਬੰਦ ਵਾਲੀ ਸਾਈਡ ਤੋਂ ਪਾਈ ਹੈ ਤੇ ਖੁੱਲੇ ਵਾਲੀ ਸਾਈਡ ਤੋਂ ਢਾਲ ਨਹੀਂ ਪਾਈ। ਠੀਕ ਹੈ ਜੀ, ਇਧਰੋਂ ਢਾਲ ਨਹੀਂ ਪਾਈ, ਆਪਾਂ ਬੰਦ ਵਾਲੀ ਸਾਈਡ ਤੋਂ ਪਾਈ ਹੈ। ਇਸ ਤੋਂ ਬਾਅਦ ਇੱਥੋਂ ਕਟਿੰਗ ਕਰਾਂਗੇ ਆਪਾਂ। ਠੀਕ ਹੈ ਜੀ, ਆਪਣੀ ਸਲਵਾਰ ਦੀ ਕਟਿੰਗ ਹੋ ਗਈ। ਤੁਸੀਂ ਘਰੇ ਇਸ ਤਰੀਕੇ ਨਾਲ ਆਪਣੀ ਪਾਕਿਸਤਾਨੀ ਸਲਵਾਰ ਦੀ ਕਟਿੰਗ ਕਰ ਸਕਦੇ ਆ। ਤੇ ਇਸ ਤੋਂ ਬਾਅਦ ਆਪਾਂ ਇਹਦੀ ਬੈਲਟ ਤਿਆਰ ਕਰਾਂਗੇ। ਇੱਥੋਂ ਆਪਣੀ ਬੈਲਟ ਤਿਆਰ ਹੋ ਜੂਗੀ ਸਾਈਡ ਤੋਂ। ਠੀਕ ਹੈ ਜੀ, ਬੈਲਟ ਦੀ ਲੰਬਾਈ ਆਪਾਂ ਰੱਖਾਂਗੇ 7 ਇੰਚ ਇਸ ਤਰੀਕੇ ਨਾਲ। ਠੀਕ ਹੈ ਜੀ, ਜਿੰਨੀ ਥੋੜੀ ਬੈਲਟ ਤਿਆਰ ਹੈ ਉਹ ਤੋਂ ਆਪਾਂ 1 ਇੰਚ ਵੱਧ ਰੱਖਾਂਗੇ। ਬੈਲਟ ਇਹਨਾਂ ਦੀ ਹੈਗੀ ਜੀ 19 ਇੰਚ ਤਿਆਰ ਹੈ, ਆਪਾਂ 20 ਇੰਚ ਤੇ ਨਿਸ਼ਾਨ ਲਾਵਾਂਗੇ। ਤੇ ਇੱਥੋਂ ਵੀ ਲੰਬਾਈ ਆਪਾਂ ਰੱਖਾਂਗੇ 7 ਇੰਚ। ਠੀਕ ਹੈ ਜੀ, ਇਸ ਤੋਂ ਬਾਅਦ ਇਹਨੂੰ ਆਪਾਂ ਇਸ ਤਰੀਕੇ ਨਾਲ ਮਿਲਾ ਦਾਂਗੇ। ਬੈਲਟ ਜਿਹੜੀ ਹੈਗੀ ਆਪਾਂ 1 ਇੰਚ ਵੱਧ ਰੱਖਣੀ ਹੈ। ਠੀਕ ਹੈ ਜੀ, ਆਪਣੀ ਬੈਲਟ ਦੀ ਵੀ ਕਟਿੰਗ ਹੋ ਗਈ ਹੈ। ਤੇ ਸੋ ਫਰੈਂਡਸ, ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਕਮੈਂਟ ਕਰੋ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਬਾਏ ਬਾਏ, ਰੱਬ ਰਾਖਾ।